ਪ੍ਰੋਗਰਾਮ ਦਾ ਐਸਟੋਰਿਸ ਅਹ ਦੇਖੋ ਗੁਰੂ ਸਾਹਿਬ ਦੀ ਬਹੁਤ ਮਿਹਰ ਹੋ ਰਹੀ ਹੈ ਕਿ ਸਾਡਾ ਪੰਜਾਬ ਸਾਡੇ ਪੰਜਾਬੀ ਜਿਵੇਂ ਪਹਿਲਾਂ ਦੁਨੀਆ ਦੇ ਵਿੱਚ ਨਾਂ ਚੱਲਦਾ ਸੀਗਾ ਉਹੀ ਜਿਹੜਾ ਜਹੋ ਜਲਾਲ ਉਹੀ ਪ੍ਰਾਪਤੀਆਂ ਉਹੀ ਮੱਲਾ ਮਾਰਨੀਆਂ ਸਾਡੇ ਨੇ ਅਭੀ ਸ਼ੁਰੂ ਕਰਤੀਆਂ ਔਰ ਅੱਜ ਮੈਂ ਉਚੇਚੇ ਤੌਰ ਤੇ ਕਰਦੇ ਨਾਲ ਤੁਹਾਡੇ ਐਮਐਲਏ ਸਾਹਿਬ ਨੇ ਦਾਗਵੰਤ ਸਿੰਘ ਜੀ ਅਸੀਂ ਲਾਰਸਨ ਸਿੰਘਲਾ ਜੀ ਨੂੰ ਵਧਾਈ ਦੇਣੀ ਹੈ ਔਰ ਇਹਨਾਂ ਬਾਰੇ ਮੈਂ ਕਹਿੰਨਾ ਕਹਿੰਦੇ ਬੇ ਹਿੰਮਤੇ ਨੇ ਲੋਕ ਜਿਹੜੇ ਛਿਕੜਾ ਛਿਕਵਾ ਕਰਨ ਮੁਕੱਦਰਾ ਮੁਕੱਦਰਾ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪਥਰਾਂ ਦਾ ਸਾਰਾ ਵੀਰ ਲਾਰਸਨ ਇਹ ਪੱਥਰਾਂ ਦਾ ਸੀਨਾ ਪਾੜ ਕੇ ਬਹੁਤ ਤਰ੍ਹਾਂ ਦੀਆਂ ਸਮਾਜਿਕ ਦੁਸ਼ਵਾਰੀਆਂ, ਟਕਰਾਈਆਂ ਦੇ ਵਿੱਚੋਂ ਟਿਕੜ ਕੇ ਔਰ ਮੈਂ ਬੜਾ ਹੈਰਾਨ ਹੁੰਨਾ ਹੈ ਔਰ ਇਹ ਗੱਲ ਸਾਡੇ ਪੰਜਾਬ ਦੇ ਸਾਡੀ ਨੌਜਵਾਨ ਪੀੜ੍ਹੀ ਨੂੰ ਇਹ ਸਿੱਖਣੀ ਵੀ ਚਾਹੀਦੀ ਹੈ ਕਿ ਲਾਰਸਨ ਨੂੰ ਜਿਹੜੀ ਬੇਸਿਕ ਸਹੂਲਤ ਹੁੰਦੀ ਹੈ ਕਾਲਜ এডਿਕੇਸ਼ਨ ਦੀ ਉਹ ਵੀ ਨਹੀਂ ਮਿਲੀ। ਮਜਬੂਰੀਆਂ ਕਰਕੇ ਹੋ ਸਕਦਾ ਹੈ। ਲੇਕਿਨ ਫੇਰ ਵੀ ਪਹਿਲਾਂ ਪੀਸੀਐਸ ਕਲੀਅਰ ਕੀਤਾ। ਫੇਰ यूपीएससी क्रैक ਕੀਤਾ। और ਹੁਣ यूपीएससी क्रैक ਕਰਵਾਤੇ ਲੈਕਚਰ ਦੇਣ ਵੀ ਜਾਂਦੇ ਆ। तो ਮੈਂ ਬੜਾ ਸੱਤੀ ਪਾਲਸ਼ਾ ਦਾ ਸ਼ੁਕਰਗੁਜ਼ਾਰ ਆ। और ਇਹਨਾਂ ਦੀ ਇਹਦੇ ਪਿਤਾ ਜੀ, ਇਹਨਾਂ ਦੇ ਪਰਿਵਾਰ, ਇਹਨਾਂ ਦੇ ਟੀਚਰਾਂ ਨੂੰ ਬਹੁਤ ਵਧਾਈ ਦਿੰਦਾ। ਜਿਨ੍ਹਾਂ ਨੇ ਇੱਕ ਇਸ ਤਰ੍ਹਾਂ ਦਾ ਜਿਹੜਾ ਇਹ ਹੀਰਾ ਘੜਿਆ ਜਿਹੜਾ ਜਿੱਦër ਪਾਸੇ ਜਾਂਦਾ ਨਾਮ ਵੀ ਕਮਾਉਣਾ ਜਾਂਦਾ। और ਮੈਨੂੰ ਇਹ ਲੱਗਦਾ ਵੀ ਪੰਜਾਬ ਦਾ ਨਾਮ ਸਾਰੇ ਦੇਸ਼ ਦੇ ਵਿੱਚ ਇਹਨਾਂ ਨੇ ਕਾ ਕੀਤਾ ਸੋ ਬਹੁਤ ਬਹੁਤ ਬਧਾਈ ਦਸਦੀ ਬਹੁਤ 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 ਸਤਿ ਆਓ ਸੋ ਕਰਦੇ ਕੀ ਬ੍ਰੋਲੇ ਜਿਸ ਤਰ੍ਹਾਂ ਤੁਸੀਂ ਉਹ ਗੱਲ ਕੀਤੀ ਹੈ ਵੀ ਇਹਨਾਂ ਨੂੰ ਸਹੂਲਤ ਨਹੀਂ ਸੀ ਬੀਬੀ ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਨੌਜਵਾਨ ਨੇ ਜਿਹਨਾਂ ਦੇ ਜਿਹੜੇ ਰਹਿ ਜਾਂਦੇ ਨੇ ਉਹਨਾਂ ਵਾਸਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਅ ਦੇਖੋ ਪੰਜਾਬ ਸਰਕਾਰ ਦਾ ਇੱਕ ਸਭ ਤੋਂ ਵੱਡਾ ਜਿਹੜਾ ਮੈਂਟਰਸ਼ਿਪ ਪ੍ਰੋਗਰਾਮ ਪੰਜਾਬ ਸਰਕਾਰ ਚਲਾ ਰਹੀ ਹੈ ਉਹਦੇ ਜੀ ਸਾਡੇ ਬੱਚਿਆਂ ਨੂੰ ਸਾਡੇ ਪਤਾ ਹੀ ਨਹੀਂ ਸੀ ਜੀ ਵੀ ਇਹ ਸਿਵਲ ਸਰਵਿਸ ਕੀ ਹੈ ਸਕੂਲਰ ਕ੍ਰੈਕ ਕਿਵੇਂ ਕਰਨੀ ਆ ਤਾਂ ਉਹ ਸਰਕਾਰ ਨੇ ਸਕੀਮ ਲਾਈ ਹੈ ਕਿ ਜਿਹੜੇ ਅਫਸਰ ਜ਼ਿਲ੍ਹਾ ਚ ਲੱਗੇ ਹੋਏ ਨੇ ਆਈਐਸ ਨੇ ਆਈਪੀਐਸ ਨੇ ਪੀਸੀਐਸ ਨੇ ਉਹ ਸਕੂਲਾਂ ਚ ਜਾ ਕੇ ਬੱਚਿਆਂ ਨੂੰ ਉਹ ਰਸਤਾ ਦਿਖਾਉਣਗੇ ਔਰ ਇੱਕੋ ਹੀ ਕਮੀ ਸੀ ਕਿ ਆਪਣੇ ਬੱਚਿਆਂ ਨੂੰ ਰਸਤਾ ਨਹੀਂ ਪਤਾ ਸੀ ਉਹ ਰਸਤਾ ਦਿਖਾਉਣਗੇ ਸਰਕਾਰ ਦਾ ਇਹ ਬਹੁਤ ਵੱਡਾ ਜਿਹੜਾ ਇਹ ਉਪਰਾਲਾ ਹੈ ਬਾਕੀ ਐਜੂਕੇਸ਼ਨ ਨੂੰ ਇੰਟਰਨੈਸ਼ਨਲ ਜਿਹੜੀ ਸਟੈਂਡਰਡ ਦੀ ਐਜੂਕੇਸ਼ਨ ਸਕੂਲਾਂ ਚ ਲੈਣ ਵਾਸਤੇ ਪੰਜਾਬ ਸਰਕਾਰ ਨੇ ਪਿਛਲੇ ਸਾਲ ਉਹ ਚਲੇ ਗਏ ਸਾਡੇ ਸਕੂਲਾਂ ਦੇ ਪ੍ਰਿੰਸੀਪਲ ਮੁੱਖ ਵਿਆਹ ਕੋ ਫਿਨਲੈਂਡ ਭੇਜੇ ਸਿੰਗਾਪੁਰ ਭੇਜੇ ਜਿੱਥੋਂ ਦਾ ਐਜੂਕੇਸ਼ਨ ਸਿਸਟਮ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਜਾਂਦੇ ਤਾਂ ਪਹਿਲਾਂ ਵੀ ਹੁੰਦੇ ਸੀ ਪਰ ਉਦੋਂ ਜਾਂਦੇ ਸੀ ਮੰਤਰੀ ਆਪ ਭਾਂਵੇਂ ਗੁੱਠਾ ਚਾਹਪ ਹੁੰਦੇ ਸੀ ਇੱਥੇ ਤਾਂ ਆਪ ਨੂੰ ਕਹਿ ਜਾਂਦੇ ਸੀ ਕਿ ਅਸੀਂ ਐਜੂਕੇਸ਼ਨ ਮਾਡਲ ਸਟੱਡੀ ਕਰ ਚੱਲੇ ਆ ਇਹ ਇਹ ਸਰਕਾਰ ਦਾ ਬਹੁਤ ਵੱਡਾ ਮਤਲਬ ਹੈ ਅੱਛਾ ਉਹਨਾਂ ਦੀ ਇੰਟਰਨੈਸ਼ਨਲ ਲੈਵਲ ਦੀ ਜਿਹੜੇ ਉਸ ਤਰ੍ਹਾਂ ਦੀ ਜਿਹੜੀ ਐਜੂਕੇਸ਼ਨ ਦੇ ਨਾਲ ਇਨਫਰਾਸਟ੍ਰਕਚਰ ਚਾਹੀਦਾ ਸਕੂਲਾਂ ਦੇ ਵਿੱਚ ਇੰਟਰਐਕਟਿਵ ਪੈਨਲਸ ਲਾਤੇ ਬੜੀ ਮਹਿੰਗੇ ਇੰਟਰਐਕਟਿਵ ਪੈਨਲ ਆ ਔਰ ਉਹਦੇ ਨਾਲ ਤੁਸੀਂ ਕਿਸੇ ਦੁਨੀਆ ਦੀ ਕੋਈ ਵੀ ਜਿਹੜਾ ਐਜੂਕੇਸ਼ਨ ਸਿਸਟਮ ਆ ਉਹ ਨੂੰ ਇੱਥੇ ਪੜ੍ਹਾ ਸਕਦੇ ਹੋ ਬੱਚਿਆਂ ਸੋ ਇਹ ਬਹੁਤ ਵੱਡੀ ਚਲਕਾ ਦੀ ਪਹਿਲ ਸਰ ਜਿਹੜੀ ਜਯੋਤ ਨਸ਼ਾ ਮੁਕਤ ਸ਼ਹਿਰੀ ਮਹਿੰਮ ਹੈ ਤੇ ਕੱਲ ਨੂੰ ਇੱਕ ਤਰੀਕ ਤੋਂ ਬਾਅਦ ਕਿਸ ਤਰ੍ਹਾਂ ਦਾ ਦਸਰ ਦੇਖਣ ਨੂੰ ਮਿਲੇ ਦੇਖੋ ਜੀ ਸਭ ਤੋਂ ਵੱਡੀ ਗੱਲ ਹੈ ਵੀ ਕੋਈ ਵੱਡੀ ਬੁਰਾਈ ਹੋਵੇ ਨਾ ਉਹ ਨੂੰ ਕੱਲੀ ਸਰਕਾਰ ਕੱਲੀ ਕੋਲੇਸ ਕੱਲੀ ਜਿਹੜੀ ਸਰਕਾਰੀ ਮਸ਼ੀਨਰੀ ਉਹ ਹੱਲ ਵੀ ਕਰ ਸਕਦੀ ਹੈ ਉਦੇਵਾ ਤੇ ਤੁਹਾਡੇ ਸਮਾਜ ਦੀ تشומਰੀ ਜ਼ਰੂਰੀ ਹੈ ਔਰ ਜਿਹੜੀ ਨਸ਼ਾ ਵਿਰੋਧੀ ਯਾਤਰਾ ਜਿਹੜੀ ਕੱਢ ਰਹੇ ਆ ਜੁੱਤ ਨਸ਼ਾ ਵਿਰੋਧੀ ਇਹਦੇ ਨਾਲ ਸਾਰਾ ਸਮਾਜ ਮੋਬਲਾਈਜ਼ ਹੋ ਰਿਹਾ ਸਾਰੇ ਲੋਕ ਔਰ ਸਾਨੂੰ ਕੱਲ ਕਰ ਪਾਇ ਪੂਰੇ ਜਿਹੜਾ ਪ੍ਰੋਗਰਾਮ ਕਰਕੇ ਆ ਮਨ ਬਾਦ ਤੋਂ ਲੋਕ ਮਿਲ ਕੇ ਸਾਡੇ ਮਤੇ ਚੋਂ ਦੀ ਕੀਤਾ ਸਾਡੇ ਭਲੇ ਜੀ ਕਰੋ ਸਾਡੇ ਉ ਕਰੋ ਸੋ ਸਾਰੇ ਲੋਕ ਨਾਲ ਆਉਣਾ ਚਾਹੁੰਦੇ ਔਰ ਕਮਿਟਮੈਂਟ ਦੇਣਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਨਾਲ ਆ ਔਰ ਕਿਸੇ ਵੀ ਜਮਾਨਤ ਨਹੀਂ ਦੇਵਾਂਗੇ ਆ ਦੇਣ ਦੇਵਾਂਗੇ ਤੋਂ ਜਿਹੜੇ ਨਸ਼ੇ ਕਰਦੇ ਨੂੰ ਸਮਝਾਵਾਂਗੇ ਔਰ ਜਿੰਨਾ ਲੋੜ ਹੋ ਉਹਨਾਂ ਨੂੰ ਅਸੀਂ ਕਹਿੰਦੇ ਦਾਖਲ ਵੀ ਕਰਾਵਾਂਗੇ ਸੋ ਇਹ ਬਹੁਤ ਵੱਡੀ ਕਮਿਟਮੈਂਟ ਹੈ ਜਿਹੜੀ ਸੌਖਾ ਗੱਲ ਕਹਿਣੀ ਤੋਂ ਪੰਜਾਬ ਦੇ ਲੋਕ ਇਸ ਚੀਜ਼ ਲਈ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਸਰਪਸਾ ਵੀ ਜਿਹੜਾ ਖਾਸਾ ਆ ਰਿਹਾ ਹੈ ਇਹ ਸਰਕਾਰ ਨੇ ਪਤਾ ਕਰ ਲਿਆ ਵੀ ਕਿੱਥੋਂ ਆ ਰਹੇ ਇਹ ਤਾਂ ਸਰਕਾਰ ਕੋਲੋਂ ਵੱਧ ਤੁਹਾਨੂੰ ਵੀ ਪਤਾ ਹੈ ਇਹ ਤਾਂ ਡਰੀਂਗ ਨੂੰ ਹੀ ਪਤਾ ਹੈ ਦੇਖੋ ਜਿਹੜੇ ਨਸ਼ੇ ਦਾ ਜਿਹੜੀ ਗੱਲ ਇਹ ਸਾਰਿਆਂ ਨੂੰ ਪਤਾ ਇਹ ਤਾਂ ਚੱਕ ਜਾਤਾ ਰਹੇ ਪਾਕਿਸਤਾਨ ਵਾਲੇ ਪਾਸਿਓਂ ਡਰੋਨ ਨਾਲ ਆਹੀ ਆ ਰਿਹਾ ਹੈ ਇਧਰੋਂ ਤੁਹਾਡੇ بندرگاہਾਂ ਰਾਹੀਂ ਆ ਰਿਹਾ ਹੈ ਸੀ ਰੂਟ ਰਾਹੀਂ ਆ ਰਿਹਾ ਹੈ ਸੋ ਉਹਦੇ ਵਾਸਤੇ ਤਾਂ ਲੱਗੀ ਹੋਈ ਹੁਣ ਪੰਜਾਬ ਪੁਲਿਸ ਜਾ ਕੇ ਗੁਜਰਾਤ ਤੱਕ ਫੜ ਲੈਂਦੀ ਹੈ ਸਰੀ ਇੱਕ ਘੜੀ ਵਿਚਾਰੀ ਹੈ ਨਾ ਸੰਧਵਾ ਸਾਹਿਬ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ ਹੈ ਲਾਰ ਸੰਦੇ ਜਿਸ ਤਰ੍ਹਾਂ ਜਿਵੇਂ ਯੂਪੀਐਸ ਕਰੀ ਦਿੱਤਾ ਇਹਨਾਂ ਨੇ ਨੌਜਵਾਨਾਂ ਨੂੰ ਬਿਲਕੁਲ ਦੇਖੋ ਜੀ ਆਪਾਂ ਪੰਜਾਬੀ ਗੁਰੂ ਸਾਹਿਬ ਜਰਮਾਨਾ ਨੇ ਕੁਰਬਾਨੀਆਂ ਦਿੱਤੀਆਂ ਸੀ ਸਾਡੇ ਵਾਸਤੇ ਧਰਮਸਵਾਰਿਆ ਸੋ ਉਹ ਰਾਜ ਕਰਨ ਵਾਸਤੇ ਵਾਰਿਆ ਤੇ ਰਾਜ ਕਰਨ ਦਾ ਤਰੀਕਾ ਯੂਪੀਐਸਸੀ ਵੀ ਆ ਸੋ ਇਹ ਇਹਨਾਂ ਨੂੰ ਜ਼ਰੂਰ ਸੇਧ ਲੱਗ ਜਾਈਦੀ ਆ ਜਿਸ ਤਰ੍ਹਾਂ ਇਹਨਾਂ ਨੇ ਮੈਂਟ ਕੀਤੀ ਆ ਔਰ ਸਿੱਧਾ ਮਤਲਬ ਕੋਈ ਕਿ ਕਿਤੇ ਦਿੱਲੀ ਜਾ ਕੇ ਇਹਨਾਂ ਨੇ ਥੋੜੀ ਟ੍ਰੇਨਿੰਗ ਲਈ ਅੱਜ ਖਨਮਾ ਸਾਹਮਣੇ ਆ ਕੇ ਤੁਹਾਨੂੰ ਬੁਲਾਇਆ ਤੇ ਕਿਸ ਤਰ੍ਹਾਂ ਲੱਗ ਰਿਹਾ ਮਸਲੂਮਾ ਕਰਕੇ ਅੱਜ ਦਾ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਗਾ ਸੰਧਾ ਸਾਹਿਬ ਦਾ ਸਪੀਕਰ ਪੰਜਾਬ ਵਿਧਾਨ ਸਭਾ ਜੀ ਮੌਜੂਦਾ ਆਮ ਆਦਮੀ ਪਾਰਟੀ ਦੇ ਯਾ ਸਰਕਾਰ ਹੈ ਇਹਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਗਾ ਸਰਕਾਰ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ ਜਿਹੜਾ ਆਪਣਾ ਸਟੇਟ ਦੇ ਵਿੱਚ ਸੂਬੇ ਦੇ ਵਿੱਚ ਸਿੱਖਿਆ ਨੂੰ ਪ੍ਰਾਪਰਤਤਾ ਦੇਣ ਵਾਸਤੇ ਇਹਦੇ ਵਿੱਚ ਮੈਂ ਸਮਝੂਗਾ ਕਿ ਜਿਹੜੀ ਮੇਰੀ ਕਾਮਯਾਬੀ ਹੈ ਇਹ ਵੀ ਇੱਕ ਯੋਗਦਾਨ ਪਾਈ ਹੈ ਕਿ ਲੋਕਾਂ ਨੂੰ ਪ੍ਰੋਸਾਈਜ਼ ਕਰੇ ਮੈਂ ਖੁਦ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਹੈ ਕਿ ਇੱਕ ਜਿਹੜਾ ਸੂਬਾ ਸੀ ਜਿਹਨੂੰ ਪਛੜਿਆ ਹੋਇਆ ਸਮਝਿਆ ਜਾਂਦਾ ਸੀਗਾ ਉਹਦੇ ਵਿੱਚ ਅੱਜ ਸਿੱਖਿਆ ਨੂੰ ਪ੍ਰਾਥਮਿਕਤਾ ਦਿੱਤੀ ਜਾਂਦੀ ਹੈ ਸਿੱਖਿਆ ਤੇ ਸਿਹਤ ਸੁਧਾਵਾ ਅੱਜ ਇੱਕ ਚਰਚਾ ਦਾ ਵਿਸ਼ਾ ਨੇ ਇਹ ਜਦੋਂ ਇੱਕ ਇੰਨੀ ਮੁੱਢਲੀ ਚੀਜ਼ ਜਦੋਂ ਚਰਚਾ ਦਾ ਵਿਸ਼ਾ ਨਹੀਂ ਹੁੰਦੀ ਰਾਜਨੀਤੀ ਦੇ ਵਿੱਚ ਤਾਂ ਸੂਬੇ ਦਾ ਬਹੁਤ ਨੁਕਸਾਨ ਹੁੰਦਾ ਇਸ ਸਰਕਾਰ ਨੇ ਸਿੱਖਿਆ ਤੇ ਸਿਹਤ ਨੂੰ ਸਭ ਤੋਂ ਮੁੱਖ ਪ੍ਰਾਥਮਿਕਤਾ ਦੇ ਕੇ ਪੰਜਾਬ ਦਾ ਬਹੁਤ ਬਹੁਤ ਜਿਹੜਾ ਅੱਗੇ ਰਾਹ ਪੱਧਰਾ ਕੀਤਾ ਹੈ ਵਿਕਾਸ ਦਾ ਰਾਹ ਪੱਧਰਾ ਕੀਤਾ ਹੈ ਮੈਂ ਸਨਵਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਇੱਥੇ ਆਏ ਤੇ ਮੈਨੂੰ ਵਧਾਈ ਦਿੱਤੀ ਤੇ ਮੇਰਾ ਹੋਰ ਹੌਸਲਾ ਵਧਾਇਆ ਮੈਂ ਕੋਸ਼ਿਸ਼ ਕਰੂੰਗਾ ਕਿ ਸਾਡੀਆਂ ਉਮੀਦਾਂ ਦੇ ਹੋਰ ਖਰਾਬ ਨਾ ਹੋਣ ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੀਦਾ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਯੁਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ ਹੈਗਾ ਆਪਣਾ ਪੰਜਾਬ ਸ਼ੁਰੂ ਤੋਂ ਹੀ ਆਪਣੀ ਮਾਨਸਿਕ ਬਲ ਤੇ ਸਰੀਰਕ ਬਲ ਵਾਸਤੇ ਮਸ਼ਹੂਰ ਹੈ ਇਹਦਾ ਨਸ਼ਾ ਹੈਗਾ ਇਹ ਦੋਨੇ ਚੀਜ਼ਾਂ ਉੱਤੇ ਬੜਾ ਘਾਤਕ ਹਮਲਾ ਕਰਦਾ ਹੈ ਮਾਨਸਿਕ ਵੱਲ ਵੀ ਖਰਾਬ ਕਰਦਾ ਹੈ ਸਰੀਰਕ ਵੱਲ ਵੀ ਖਰਾਬ ਕਰਦਾ ਹੈ ਮੈਂ ਸਾਰੇ ਨੌਜਵਾਨਾਂ ਨੂੰ ਕਹਿੰਦਾ ਕਿ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ ਖੇਡਾਂ ਵੱਲ ਧਿਆਨ ਦਿਓ ਖੇਡਾਂ ਦੇ ਵਿੱਚ ਤੇ ਉਸ ਦੇ ਚੱਗੇ ਜਾਓ ਤੇ ਪੜ੍ਹਾਈ ਦੇ ਵਿੱਚ ਵਧੀਆ ਮੱਲਾ ਮਾਰੋ ਕੋਈ ਡਾਕਟਰ ਬਣੇ ਕੋਈ ਇੰਜੀਨੀਅਰ ਬਣੇ ਮੈਂ ਨਹੀਂ ਚਾਹਦਾ ਕਿ ਹਰ ਇੱਕ ਬੰਦਾ ਆਈਐਸਟੀਸੀਏਸੀ ਕਲੀਅਰ ਕਰੇ ਦੁਨੀਆ ਦੇ ਵਿੱਚ ਬਹੁਤ ਅੱਗੇ ਨਵੇਂ ਖਿੱਤੇ ਖੇਤਰੇ ਹਨ ਜਿਵੇਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਖੇਤਰ ਹੈ ਉਹਦੇ ਵਿੱਚ ਵੀ ਪੰਜਾਬੀ ਅੱਗੇ ਬਹੁਤ ਮੱਲਾ ਮਾਰ ਰਹੇ ਹਨ ਤੇ ਪੂਰੇ ਭਾਰਤੀ ਮੈਂ ਚਾਹੁੰਦਾ ਕਿ ਪੂਰੇ ਭਾਰਤ ਦੇ ਲੋਕ ਜਿਹੜਾ ਸਿਹਤ ਤੇ ਸਿੱਖਿਆ ਦੇ ਪਾਸੇ ਬਹੁਤ ਫੋਕਸ ਕਰਨ ਧੰਨ